ਇਹ ਫਿਲਮ ਜਿਹੜੀ ਆ, ਇਹਦਾ ਮਹੱਤਵ ਇਦਾਂ ਵੀ ਵੱਧ ਜਾਂਦਾ। ਪਹਿਲੀ ਗੱਲ ਤੇ ਇਹ ਕੋਈ ਮਨੋਰੰਜਨ ਵਾਲੀ ਇਕੱਲੀ ਫਿਲਮ ਨਹੀਂ ਆ, ਇਹਨੂੰ ਦਸਤਾਵੇਜ਼ੀ ਜਦੋਂ ਆਪਾਂ ਕਹਿ ਦਿੰਦੇ ਡਾਕੂਮੈਂਟਰੀ ਫਿਲਮ ਹੈ, ਤੇ ਇਹਦਾ ਮਤਲਬ ਹੁੰਦਾ ਕਿ ਉਹ ਡਾਕੂਮੈਂਟਸ ਜਿਹੜੇ ਆ ਉਹਨਾਂ ਦੇ ਆਧਾਰ ਤੇ ਆ। ਇਹਦੇ ਵਿੱਚ ਕੋਈ ਮਤਲਬ ਫਰਜ਼ੀ ਕਹਾਣੀ ਨਹੀਂ ਬਣਾਈ ਜਾਂਦੀ, ਲਗਭਗ ਸਾਰਾ ਕੁਝ ਹੀ ਜਿਹੜਾ ਜੋ ਕੁਝ ਉਹ ਬੀਤ ਰਿਹਾ ਹੁੰਦਾ ਉਹਨੂੰ ਹੂਬਹੂ ਪੇਸ਼ ਕੀਤਾ ਜਾਂਦਾ।
ਸਹੀ ਗੱਲ।
ਦੋਸਤੋ, 1 ਘੰਟਾ 45 ਮਿੰਟ ਲੰਬੀ ਇਹ ਫਿਲਮ ਹੈ। ਇਹ ਫਿਲਮ ਜਿਹੜੀ ਆ, ਮੈਂ ਫਿਰ ਬਾਰ-ਬਾਰ ਕਹਿੰਦਾ ਕਿ ਤੁਹਾਨੂੰ ਇਹ ਅਹਿਸਾਸ ਜ਼ਰੂਰ ਕਰਾਏਗੀ ਕਿ ਇਹ ਮੂਵਮੈਂਟ ਅਸਲ 'ਚ ਬਣੀ ਕਿਉਂ, ਕਿਵੇਂ ਬਣੀ, ਇਹਦੇ ਕਾਰਨ ਕੀ ਸੀ। ਇਹ ਜਿਹੜੀ ਸਾਰੀ ਇਹਦੀ ਉਥਲ-ਪੁੱਥਲ ਸਾਡੇ ਇੱਥੇ ਚੱਲ ਰਹੀ ਹੈ ਧਰਾਤਲ ਤੇ, ਉਹਨੂੰ ਇੱਕ ਵਾਰੀ ਦ੍ਰਿਸ਼ ਦੇ ਵਿੱਚ, ਰੂਪ ਦੇ ਵਿੱਚ ਤੁਸੀਂ ਵੇਖੋਗੇ ਤੇ ਤੁਸੀਂ ਸਮਝ ਸਕੋਗੇ ਕਿ ਕਿਹੜੀਆਂ-ਕਿਹੜੀਆਂ ਔਕੜਾਂ ਦਾ ਕਿਸਾਨ ਜਥੇਬੰਦੀਆਂ ਨੇ ਉਦੋਂ ਸਾਹਮਣਾ ਕੀਤਾ। 19 ਤਰੀਕ ਦਿਨ ਕਿਹੜਾ ਪੈਣਾ ਜੀ?
ਦਿਨ ਐਤਵਾਰ ਹੈ ਜੀ।
ਐਤਵਾਰ ਦਾ ਦਿਨ, ਤੇ ਠੀਕ 1 ਵਜੇ ਸਟਾਰਟ ਹੋ ਜਾਣੀ ਹੈ ਫਿਲਮ। ਤੁਸੀਂ 12:30 ਵਜੇ ਤੋਂ ਲੇਟ ਨਹੀਂ ਹੋਣਾ, ਚਾਹ ਪਾਣੀ ਆਪਣਾ ਲੈ ਕੇ ਆਪਣੀ ਸੀਟ ਲੈਣੀ ਆ। ਤੇ ਮੈਨੂੰ ਤਾਂ ਲੱਗਦਾ ਉਦੋਂ ਸ਼ੋਅ ਤੁਹਾਨੂੰ ਦੋ ਕਰਨੇ ਪੈਣੇ ਸਰ, ਉਸ ਤੋਂ ਬਾਅਦ ਫੇਰ ਇੱਕ।
ਠੀਕ ਹੈ ਜੀ, ਦੇਖਾਂਗੇ ਜੋ ਵੀ ਲੋਕਾਂ ਦਾ ਹੁੰਗਾਰਾ ਹੋਊਗਾ ਆਪਾਂ ਉਹ ਕਰਾਂਗੇ ਜੀ।
ਪੱਕਾ, ਤੇ ਤੁਸੀਂ ਨੰਬਰ ਇੱਕ ਵਾਰੀ ਬੋਲ ਕੇ ਹੌਲੀ ਹੌਲੀ ਦੱਸ ਵੀ ਦਿਓ।
ਹਾਂ,
ਬਲਦੇਵ ਰਹਿਪਾ ਹਰਾਂ ਦਾ ਨੰਬਰ ਹੈਗਾ ਜੀ, ਬੋਲੋ ਤੁਸੀਂ।
416 881 7202, 416 881 70 7202।